ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਸਰਕਾਰੀ ਕਰਮਚਾਰੀ ਅਤੇ ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਦਿਵਾਉਣ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੀਆਂ ਸਮੱਸਿਆ ਨੂੰ ਹੱਲ ਕਰਨ ਲਈ ਹੇਠ ਲਿਖੇ ਕੇਸ ਤਿਆਰ ਕਰ ਰਿਹਾ ਹਾਂ, ਜਿਵੇਂ ਕਿ 15 ਸਾਲ ਦੀ Commutation ਨੂੰ 10 ਸਾਲ 8 ਮਹੀਨਿਆਂ ਵਿੱਚ ਰਿਕਵਰ ਕਰਾਉਣ ਲਈ, 1/1/16 ਤੋਂ 30/6/21 ਛੇਵੇਂ ਪੇ ਕਮਿਸ਼ਨ ਦਾ ਬਕਾਇਆ ਦਿਵਾਉਣ ਅਤੇ 233 ਮਹੀਨੇ ਦੀਆਂ DA ਦੀਆਂ ਕਿਸ਼ਤਾਂ ਦਾ ਬਕਾਇਆ ਦਿਵਾਉਣ ਲਈ, 1/1/16 ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਨੂੰ 2.59 ਦੇ ਗੁਣਾਕ ਦੇ ਅਨੁਸਾਰ ਪੇ ਫਿਕਸ ਕਰਾਉਣ ਲਈ ਅਤੇ ਉਹਨਾਂ ਨੂੰ 113% DA ਦੀ ਥਾਂ ਤੇ 119% DA basic ਪੇ ਉੱਪਰ ਲਾ ਕੇ ਉਹਨਾਂ ਨੂੰ 15% ਲਾਭ ਦਿਵਾਉਣ ਲਈ, 1/1/16 ਤੋਂ ਵਧੀ ਹੋਈ ਤਨਖਾਹ ਦੇ ਅਨੁਸਾਰ ਕਮਾਈ ਛੁੱਟੀਆਂ ਦਾ ਬਕਾਇਆ ਦਿਵਾਉਣ ਲਈ, ਸੀਨੀਅਰ ਜੂਨੀਅਰ ਕੇਸਾਂ ਦੀ ਸੈਟਲਮੈਂਟ ਕਰਾਉਣ ਲਈ, ਕਿਉਂਕਿ ਜੂਨੀਅਰ ਕਰਮਚਾਰੀ ਸੀਨੀਅਰ ਕਰਮਚਾਰੀ ਤੋਂ ਵੱਧ ਪੇ ਲੈ ਨਹੀਂ ਸਕਦਾ। ਇਸੇ ਤਰ੍ਹਾਂ ਹੀ DC rate, contract ਅਤੇ ਠੇਕੇ ਤੇ ਲੱਗੇ ਹੋਏ ਮੁਲਾਜ਼ਮਾਂ ਨੂੰ ਇਕੁਅਲ ਵਰਕ ਇਕੁਅਲ ਪੇ ਦੇ ਫੈਸਲੇ ਦੇ ਅਨੁਸਾਰ ਰੈਗੂਲਰ ਕਰਾਉਣ ਲਈ, ਜੋ ਸੈਂਕਸ਼ਨ ਪੋਸਟਾਂ ਉੱਪਰ ਲੱਗੇ ਹਨ ਉਹਨਾਂ ਨੂੰ ਸਰਵਿਸ ਆਉਣ ਤੋਂ ਤੁਰੰਤ ਬਾਅਦ ਫੁੱਲ ਪੇ ਮਿਲ ਸਕਦੀ ਹੈ। ਜੋ Contract ਉੱਪਰ ਲੱਗੇ ਹੋਏ ਹਨ ਉਹਨਾਂ ਨੂੰ ਮਿਨੀਮਮ ਰੈਗੂਲਰ ਗ੍ਰੇਡ ਪੇ ਦਿਵਾਉਣ ਲਈ, ਇਸੇ ਤਰ੍ਹਾਂ Private Aided ਸਕੂਲਾਂ ਵਿੱਚ ਕੰਮ ਕਰਦੇ ਅਧਿਆਪਕਾਂ ਦੀ ਪੇ ਪ੍ਰੋਟੈਕਟ ਕਰਾਉਣ ਲਈ ਅਤੇ ਪ੍ਰੋਬੇਸ਼ਨਰੀ ਪੀਰੀਅਡ ਉੱਪਰ ਲੱਗੇ ਸਰਕਾਰੀ ਕਰਮਚਾਰੀਆਂ ਨੂੰ ਉਹਨਾਂ ਦੀ ਅਪਾਇੰਟਮੈਂਟ ਦੀ ਮਿਤੀ ਤੋਂ full pay scale with increment ਦਿਵਾਉਣ ਲਈ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਜੋ ਸਮੇਂ ਸਿਰ ਨਹੀਂ ਮਿਲਦੇ, ਜਿਵੇਂ Commutation, ਗ੍ਰੈਚੁਇਟੀ, ਲੀਵ ਇਨਕੈਸ਼ਮੈਂਟ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ। ਉਪਰੋਕਤ ਸਮੱਸਿਆਵਾਂ ਨੂੰ ਹੱਲ ਕਰਨ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19 ਤੱਕ ਸੰਪਰਕ ਕੀਤਾ।